ਅੱਜ ਨਾ ਸਵੇਰ ਸਵੇਰ ਜਦੋਂ ਮੈਂ ਉੱਠਿਆ ਤਾਂ ਮੈਂ ਇੱਕ ਗੀਤ ਸੁਣ ਰਿਹਾ ਸੀ। ਉਹ ਗੀਤ, ਕਈ ਵਾਰੀ ਗੀਤ ਵੀ ਨਾ ਜਦੋਂ ਅਸੀਂ ਤੁਰਦੇ ਫਿਰਦੇ ਹੁੰਨੇ ਆ ਜਾਂ ਕਈ ਵਾਰੀ ਅਸੀਂ ਆਸ-ਪਾਸ ਨੂੰ ਦੇਖ ਲੈਂਦੇ ਆ, ਤਾਂ ਗੀਤ ਵੀ ਫਿਰ ਉਸ ਤਰੀਕੇ ਦਾ ਹੀ ਸੁਣਨ ਨੂੰ ਦਿਲ ਕਰਦਾ ਹੈ। ਪਿਛਲੇ ਹਫਤੇ ਦੇ ਦੌਰਾਨ ਇੱਕ ਗੀਤ ਮੈਂ ਚਾਹੂੰਗਾ ਤੁਸੀਂ ਵੀ ਸੁਣਿਓ, ਬੜਾ ਮੇਰੇ ਕੰਨਾਂ ਦੇ ਵਿੱਚ ਵੱਜਿਆ। ਗੀਤ ਪ੍ਰੋਪਰ ਤਾਂ ਨਹੀਂ ਯਾਦ, ਪਰ ਗੀਤ ਦਾ ਇੱਕ ਲਾਈਨ ਮੇਰੇ ਯਾਦ ਹੋ ਸਕਦੀ ਹੈ। ਐਮਬਰੈਸ ਗੀਤ ਹੈਗਾ ਤੇ ਉਹ ਗੀਤ ਦੀ ਇੱਕ ਟੇਕ ਹੈ ਕਿ ਜਿਨ੍ਹਾਂ ਦੇ ਬਾਹਾਂ ਨਹੀਂ ਹੁੰਦੀਆਂ ਗਲੇ ਉਹਨਾਂ ਦੇ ਲੱਗ ਦੇਖੋ। ਸ਼ਾਇਦ ਉਸ ਤਰੀਕੇ ਦੀ ਨਹੀਂ ਬਣਾ ਪਾਇਆ, ਪਰ ਦੁਬਾਰਾ ਦੱਸ ਦਿੰਨਾ, ਗਲੇ ਉਹਨਾਂ ਦੇ ਲੱਗ ਦੇਖੋ ਜਿਨ੍ਹਾਂ ਦੇ ਬਾਹਾਂ ਨਹੀਂ ਹੁੰਦੀਆਂ। ਤਾਂ ਕਾਫੀ ਇਮੋਸ਼ਨਲ ਜਿਹਾ ਚੱਲ ਰਿਹਾ ਸੀ ਪਲ। ਤਾਂ ਹੁਣ ਅਗਲੇ ਹਫਤੇ ਦੇ ਵਿੱਚ ਆਏ ਹੈਗੇ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਜਦੋਂ ਕੋਈ ਮਨ ਦੇ ਵਿੱਚ ਗੀਤ ਚੱਲਦਾ ਤਾਂ ਉਹ ਆਸ-ਪਾਸ ਨੂੰ ਦੇਖ ਕੇ, ਮੂਵਮੈਂਟ ਨੂੰ ਦੇਖ ਕੇ ਚੱਲ ਪੈਂਦਾ। ਤਾਂ ਅੱਜ ਸਵੇਰ ਸਵੇਰ ਮੈਂ ਜਦੋਂ ਉੱਠਿਆ ਤਾਂ ਇਹ ਪਾਰਕ ਹੈਗਾ ਅੱਜ ਪਠਾਨਕੋਟ ਦਾ ਇੱਕ, ਕਾਫੀ ਵੈਸੇ ਡਰ ਲੱਗਦਾ ਦੱਸਣ ਤੋਂ, ਫੌਜੀ ਏਰੀਏ ਦੇ ਵਿੱਚ ਪਾਰਕ ਹੈ, ਆਰਮੀ ਏਰੀਏ ਦੇ ਵਿੱਚ। ਮੈਂ ਤਾਂ ਇੱਕ ਦੋਸਤ ਲੱਭ ਕੇ ਇੱਥੇ ਆਉਣ ਲੱਗ ਗਿਆ, ਬਟ ਵੜਨ ਨਹੀਂ ਦਿੰਦੇ ਇੱਥੇ ਦੋਸਤੋ। ਤਾਂ ਇੱਥੇ ਬੜੀਆਂ ਪੰਛੀਆਂ ਦੀਆਂ ਆਵਾਜ਼ਾਂ ਨੇਗੀਆਂ। ਤਾਂ ਜਦੋਂ ਮੈਂ ਪੰਛੀ ਦੀਆਂ ਆਵਾਜ਼ਾਂ ਨੂੰ ਸੁਣ ਰਿਹਾ ਸੀ ਤਾਂ ਮੇਰੇ ਇੱਕ ਗੀਤ ਯਾਦ ਆਇਆ, ਮੈਂ ਤੁਹਾਨੂੰ ਵੀ ਸੁਣਾਉਣਾ ਉਹ ਗੀਤ।
ਜੇ ਮੈਂ ਹੁੰਦਾ ਤੋਤਾ ਤੇ ਤੂੰ ਮੈਨਾ, ਸੋਹਣੀਏ ਨੀ ਆਪਾਂ ਬੜੇ ਖੁਸ਼ ਰਹਿਣਾ ਸੀ।
ਬੜਾ ਸੌਫਟ ਜਿਹਾ ਗੀਤ ਆ ਦੋਸਤੋ ਇਹ, ਤੁਸੀਂ ਵੀ ਸੁਣ ਕੇ ਦੇਖਿਓ। ਜੇ ਮੈਂ ਹੁੰਦਾ ਤੋਤਾ ਤੇ ਤੂੰ ਮੈਨਾ ਸੋਹਣੀਏ ਨੀ ਆਪਾਂ ਬੜੇ ਖੁਸ਼ ਰਹਿਣਾ ਸੀ। ਹਾਲਾਂਕਿ ਤੁਸੀਂ ਸੁਣ ਰਹੇ ਹੋਵੋਗੇ ਤਾਂ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਕਿੱਧਰ ਨੂੰ ਗੱਲ ਲੈ ਕੇ ਜਾ ਰਿਹਾ ਹਨਾ, ਪਰ ਇਹ ਸੁਣਦੇ ਸੁਣਦੇ ਮੇਰੇ ਦਿਮਾਗ 'ਚ ਇੱਕ ਗੱਲ ਆਈ ਕਿ ਯਾਰ ਅੱਜ ਦੇ ਗੀਤ ਹੈ, ਠੀਕ ਹੈ ਅੱਜ ਵੀ ਚੱਲਦੇ ਹੋਣਗੇ ਇਸ ਤਰ੍ਹਾਂ ਦੇ ਗੀਤ, ਪਰ ਬਹੁਤ ਘੱਟ ਹੈ, ਕਿਉਂਕਿ ਅੱਜ ਕੱਲ੍ਹ ਖੜਕੇ ਦੜਕਿਆਂ ਦੇ ਵਿਵਾਦਾਂ ਵਾਲੇ ਗੀਤ ਚੱਲਦੇ ਆ। ਪਰ ਇਹ ਮਿੱਠੇ ਮਿੱਠੇ ਇਹ ਕੁਦਰਤ ਨਾਲ ਜੋੜਨ ਦੇ ਹੋਰ ਵੀ ਕਾਫੀ ਗੀਤ ਹੈਗੇ ਆ ਹਨਾ, ਤੁਸੀਂ ਸੁਣਦੇ ਹੋਵੋਗੇ। ਪਰ ਤੁਸੀਂ ਕਦੇ ਇਹ ਮਹਿਸੂਸ ਕੀਤਾ ਕਿ ਅੱਜ ਕੱਲ੍ਹ ਗਾਣੇ ਕਿਉਂ ਘਟ ਗਏ ਆ? ਪੰਛੀਆਂ ਤੇ ਅੱਗੇ ਪੰਛੀਆਂ ਤੇ ਗਾਣੇ ਹੁੰਦੇ ਸੀ, ਜੇ ਮੈਂ ਤੋਤਾ ਹੁੰਦਾ ਤੂੰ ਮੈਨਾ ਹੁੰਦੀ, ਘੁੱਗੀਏ ਨੀ ਘੁੱਗੀਏ, ਹੋਰ ਵੀ ਬੜੇ ਗੀਤ ਹੈ, ਬੇ ਕਬੂਤਰਾ ਵੇ ਤੈਨੂੰ ਵੇ ਕਾਸਦਾ, ਮੈਂ ਮੇਰੇ ਗਾਣਾ ਮਾਈਂਡ 'ਚ ਨਹੀਂ ਆ ਰਿਹਾ, ਵੇ ਕਬੂਤਰਾ ਵੇ ਕਾਸਦਾ ਤੈਨੂੰ ਸੱਚੇ ਰੱਬ ਦਾ ਵਾਸਤਾ, ਗੁਰਦਾਸ ਮਾਨ ਜੀ ਨੇ ਗਾਇਆ ਹੋਇਆ। ਤਾਂ ਅੱਜ ਮੈਂ ਸਾਰੇ ਪੰਛੀਆਂ ਦੇ ਗਾਣੇ ਸੁਣ ਰਿਹਾ ਸੀਗਾ, ਤਾਂ ਮੈਂ ਸੁਣ ਕੇ ਆ ਰਿਹਾ, ਇਸ ਪਾਰਕ ਦੇ ਵਿੱਚ ਆਇਆ ਮੈਂ, ਪੰਛੀਆਂ ਦੀਆਂ ਆਵਾਜ਼ਾਂ ਜਿਹੜੀਆਂ ਨਾ ਬਹੁਤ ਲੋਪ ਹੋ ਗਈਆਂ ਸੀ ਤੇ ਅੱਜ ਇੱਥੇ ਸੁਣਨ ਨੂੰ ਮਿਲਦੀਆਂ। ਕੀ ਤੁਸੀਂ ਵੀ ਕਦੇ ਮਹਿਸੂਸ ਕੀਤਾ ਕਿ ਸਾਡੇ ਉਹ ਪੰਛੀ ਜਿਨ੍ਹਾਂ ਦੇ ਗੀਤ ਬਣਦੇ ਸੀ, ਜਿਨ੍ਹਾਂ ਦੀਆਂ ਆਵਾਜ਼ਾਂ ਤੇ ਕੋਇਲ ਵਰਗੇ ਪਤਾ ਨਹੀਂ ਕਿੱਥੇ ਚਲੀਆਂ ਚਲੀਆਂ ਗਈਆਂ, ਗਿਟਾਰਾਂ ਕਿੱਥੇ ਚਲੀਆਂ ਗਈਆਂ, ਚਿੜੀਆਂ ਦੀ ਚੀਂ ਚੀਂ ਕਿੱਥੇ ਚਲੀ ਗਈ। ਤਾਂ ਅੱਜ ਉਹ ਉਹ ਆਵਾਜ਼ਾਂ ਇਸ ਪਾਰਕ ਚੋਂ ਮੈਂ ਸੁਣ ਰਿਹਾ ਗਾ। ਤੁਸੀਂ ਵੀ ਸੁਣਦੇ ਹੋਵੋਗੇ, ਜੇਕਰ ਸੁਣਦੇ ਹੋ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿਹੜੀ ਆਵਾਜ਼ ਤੁਹਾਨੂੰ ਸਭ ਤੋਂ ਵੱਧ ਪੰਛੀ ਦੀ ਚੰਗੀ ਲੱਗਦੀ ਹੈ। ਇੱਥੇ ਜਦੋਂ ਇੱਥੇ ਆ ਜਾਂਦਾ ਨਾ ਮੈਂ, ਤਾਂ ਮੈਂ ਖੁਦ ਖੁਦ ਆਪਣੇ ਆਪ ਨਾਲ ਜੁੜ ਜਾਂਦਾ, ਖੁਦ ਮੈਂ ਸੋਚਣ ਲੱਗੇ ਨਾ ਯਾਰ ਨਹੀਂ, ਇਹ ਚਿੜੀ ਦੀ ਆਵਾਜ਼ ਹੈ। ਹੁਣ ਵੀ ਆਵਾਜ਼ਾਂ ਆ ਰਹੀਆਂ ਨੇ। ਹਾਲਾਂਕਿ ਸ਼ਾਮ ਦੇ ਅੱਜ ਥੋੜਾ ਸੰਡੇ ਸੀਗਾ, ਇਸ ਲਈ ਮੈਂ ਇੱਥੇ ਆ ਗਿਆ, ਐਤਵਾਰ ਨੂੰ ਆ ਜਾਈਦਾ। ਪਰ ਇਹ ਵੀਡੀਓ ਤੁਹਾਨੂੰ ਸੰਡੇ ਨੂੰ ਨਹੀਂ ਮਿਲੂਗੀ, ਕਿਉਂਕਿ ਕਈ ਵਾਰੀ ਕੀ ਹੁੰਦਾ, ਵੀਡੀਓ ਬਣਾ ਲੈਂਦਾ ਮੈਂ ਪਰ ਉਹ ਪੈਂਦੀ ਇਹ ਨਹੀਂ ਪਤਾ ਅਗਲੇ ਮਹੀਨੇ ਤੇ ਚਲੀ ਜਾਵੇ, ਕਿਉਂਕਿ ਰੁਝੇਵੇਂ ਕਾਫੀ ਹੋ ਜਾਂਦੇ ਆ। ਪਰ ਅੱਜ ਐਤਵਾਰ ਨੂੰ ਇਹ ਪੰਜ ਵਜੇ ਪਹੁੰਚਿਆ ਸੀਗਾ ਮੈਂ ਇੱਥੇ। ਬੜੀਆਂ ਆਵਾਜ਼ਾਂ, ਸਾਹਮਣੇ ਮੇਰੇ ਤੋਤੇ ਹੈ ਔਰ ਇੱਧਰ ਕਬੂਤਰ ਫਿਰਦੇ ਨੇ, ਘੁੱਗੀਆਂ ਫਿਰਦੀਆਂ, ਗਿਟਾਰਾਂ। ਕੁਝ ਪੰਛੀ ਤਾਂ ਇਦਾਂ ਦੇ ਆ ਜਿਨ੍ਹਾਂ ਨੂੰ ਮੈਂ ਜਾਣਦਾ ਤੱਕ ਨਹੀਂ ਕਿ ਇਹ ਕਿਹੜੇ ਪੰਛੀ ਨੇ, ਪਰ ਆਵਾਜ਼ਾਂ ਬੜੀਆਂ ਮਿੱਠੀਆਂ ਨੇਗੀਆਂ। ਤੁਹਾਨੂੰ ਦਿਖਾਵਾਂਗੇ ਇਹ ਸਾਰੇ ਪੰਛੀ, ਪਰ ਤੁਸੀਂ ਕਦੇ ਇਹਨਾਂ ਨੂੰ ਸੁਣ ਕੇ ਦੇਖਿਓ। ਤਾਂ ਮੈਂ ਬਲੌਗ ਦੀ ਤਰ੍ਹਾਂ ਅੱਜ ਇੱਥੇ ਪਹੁੰਚਿਆਗਾ। ਅੱਜ ਦਿਖਾਉਣੇ ਆ ਫਿਰ ਤੁਹਾਨੂੰ ਕਬੂਤਰਾਂ ਦੀਆਂ ਆਵਾਜ਼ਾਂ ਹੈ, ਘੁੱਗੀਆਂ ਦੀਆਂ ਆਵਾਜ਼ਾਂ। ਕਾਫੀ ਹੈ, ਵੀਡੀਓ ਬਣਾਉਂਦੇ ਬਣਾਉਂਦੇ ਅੱਧੇ ਤਾਂ ਪਤਾ ਨਹੀਂ ਆਪਣੇ ਆਲਣਿਆਂ 'ਚ ਚਲੇ ਗਏ, ਕਿਉਂਕਿ ਉਹਨਾਂ ਦਾ ਵੀ ਟਾਈਮ ਹੋ ਗਿਆ ਹੋਣਾ ਨਾ। ਪਰ ਜਿੰਨੇ ਕੁ ਹੈਗੇ ਆ, ਆਓ ਆਪਾਂ ਫਿਰ ਘੁੰਮਦੇ ਆਂਗੇ, ਦੇਖਦੇ ਆ ਉਹਨਾਂ ਨੂੰ। ਮੈਂ ਹੁਣ ਵੱਧਤਾ ਰਿਹਾਗਾ, ਪਰ ਡਰ ਵੀ ਬਹੁਤ ਲੱਗ ਰਿਹਾ। ਡਰ ਇਸ ਕਰਕੇ ਨਹੀਂ ਕਿ ਕੋਈ ਚੋਰੀ ਕਰਨ ਜਾ ਰਹੇ ਆ ਜਾਂ ਕੁਝ ਵੀ, ਇਸ ਕਰਕੇ ਡਰ ਲੱਗ ਰਿਹਾ ਕਿ ਸਾਹਮਣੇ ਨਾ ਮੇਰੇ ਤੋਤੇ ਬੈਠੇ ਨੇ, ਇਹ ਸੁਣਦੇ ਵੀ ਨੇ। ਕਈ ਵਾਰੀ ਕੀ ਹੁੰਦਾ, ਇਹ ਥੋੜਾ ਥੋੜਾ ਬਹੁਤ ਚੋਗਾ ਪਾ ਦੇਈਦਾ ਇਹਨਾਂ ਨੂੰ। ਕੁਛ ਕੁ ਤਾਂ ਜਾਣਨ ਲੱਗ ਗਏ ਨੇ ਮੈਨੂੰ ਤੇ, ਪਰ ਕੁਛ ਕੁ ਨਹੀਂ ਜਾਣਦੇ ਤਾਂ ਡਰ ਵੀ ਜਾਂਦੇ ਨੇ। ਇਹ ਇਹ ਵੀ ਬੜਾ ਸੋਹਣਾ ਗਾ ਕਿ ਸਾਹਮਣੇ ਬਣਿਆ ਹੋਇਆ ਬਰਡ ਪੁਆਇੰਟ। ਤਾਂ ਇਹ ਦੇਖੋ ਪੰਛੀ ਤੋਤੇ। ਹੁਣ ਮੈਂ ਥੋੜਾ ਟਾਈਮ ਚੁੱਪ ਹੋਊਂਗਾ, ਅਗਰ ਤੁਹਾਨੂੰ ਇਹ ਆਵਾਜ਼ਾਂ ਸੁਣਦੀਆਂ ਹੋਣਗੀਆਂ ਤਾਂ ਤੁਸੀਂ ਵੀ ਮਹਿਸੂਸ ਕਰਿਓ। ਇਹ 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 ਉਹੀ ਤੋਤਾ ਗਾ ਜਿਹਦੀ ਆਪਾਂ ਗਾਣੇ 'ਚ ਗੱਲ ਕਰਕੇ ਹਟੇ ਨਾ, ਜੇ ਮੈਂ ਹੁੰਦਾ ਤੋਤਾ ਤੇ ਤੂੰ ਮੈਨਾ ਸੋਹਣੀਏ। ਤੁਸੀਂ ਮਿੱਠੀਆਂ ਮਿੱਠੀਆਂ ਆਵਾਜ਼ਾਂ ਨੂੰ ਮਹਿਸੂਸ ਕਰ ਸਕਦੇ ਹੋ ਥੋੜਾ ਧਿਆਨ ਲਾ ਕੇ। ਕਿੱਥੇ ਗਏ ਸਾਡੇ ਇਹ ਤੋਤੇ, ਸਾਡੀਆਂ ਚਿੜੀਆਂ? ਇਹ ਦੇਖੋ, ਇਹ ਇਹ ਘੁੱਗੀਆਂ, ਇਹ ਸਾਡੇ ਆਲਣੇ ਬਣਾਏ ਹੋਏ।
ਇਹ ਇਹ ਗਲਹਿਰੀਆਂ। ਔਰ ਇਹ ਇਹ ਦੋਸਤੋ ਇੱਕ ਦੋਸਤੀ ਦਾ ਸੰਦੇਸ਼ ਵੀ ਇਹ ਪੰਛੀ ਸਾਡੇ ਦਿੰਦੇ ਨੇ। ਮੈਂ ਤੁਹਾਨੂੰ ਦਿਖਾਊਂਗਾ ਅਗਰ ਮੈਨੂੰ ਮਿਲ ਪਾਇਆ ਤਾਂ, ਕਿਉਂਕਿ ਕਾਫੀ ਨਾ ਇਹ ਇਹ ਨਹੀਂ ਹੈਗਾ ਕਿ ਚੋਗੇ ਪਿੱਛੇ ਲੜਨਗੇ। ਮੈਂ ਅੱਗੇ ਨਹੀਂ ਜਾ ਸਕਦਾ, ਨਹੀਂ ਤੁਹਾਨੂੰ ਕਾਫੀ ਅੱਛਾ ਹੋਰ ਦਿਖਾਉਣਾ ਸੀਗਾ, ਪਰ ਥੋੜਾ ਨਾ ਚੁੱਪਕੇ ਚੁੱਪਕੇ। ਉਹ ਦੇਖੋ, ਉਹ ਉੱਡ ਗਿਆ। ਉਹ ਸਾਹਮਣੇ ਤੁਸੀਂ ਦੇਖੋ ਕਬੂਤਰ, ਤੋਤੇ, ਇੱਧਰ ਕਬੂਤਰ, ਤੋਤੇ, ਘੁੱਗੀਆਂ, ਗਲੇਰੀਆਂ, ਜਿਹਨੂੰ ਅਸੀਂ ਕਾਟੋ ਵੀ ਕਹਿ ਦਿੰਦੇ ਆ। ਤਾਂ ਇਹ ਦੇਖੋ, ਇਹ ਇਹਨਾਂ ਦੀ ਦੋਸਤੀ ਹੈ। ਆਪਣੇ ਤਾਂ ਅਸੀਂ ਉਹਦੀ ਲੜ ਪੈਂਦੇ ਹਾਂ ਜੇਕਰ ਕੋਈ ਹੋਰ ਖਾ ਲਵੇ, ਪਰ ਇਹ ਲੜਦੇ ਨਹੀਂ, ਇੱਕ ਦੋਸਤੀ ਦਾ ਸਬੂਤ ਵੀ ਦਿੰਦੇ ਨੇ। ਬੜਾ ਅੱਛਾ ਲੱਗਦਾ ਇੱਥੇ ਆ ਕੇ। ਤੁਸੀਂ ਵੀ ਨਾ ਤੁਹਾਡੇ ਪਾਰਕ ਹੋਣਗੇ ਨੇੜੇ, ਉਹਨਾਂ 'ਚ ਜਾ ਕੇ ਇਹਨਾਂ ਨੂੰ ਜ਼ਰੂਰ ਸੁਣੋ।